ਸਾਹਿਬ, ਨਸ਼ਿਆਂ ਦੇ ਖਿਲਾਫ ਲਗਾਤਾਰ ਪੁਲਿਸ ਦੀ ਮੁਹਿੰਮ ਚੱਲਦੀ ਆ। ਇੱਕ ਅ, ਮਹਿਲਾ ਨੂੰ ਜਿਹੜਾ ਜਾਣਕਾਰੀ ਮਿਲੀ ਹੈ ਕਿ ਉਹਨੂੰ ਗ੍ਰਿਫਤਾਰ ਕੀਤਾ ਹੈ, ਕੀ ਮਿਲਿਆ ਉਹਦੇ ਕੋਲੋਂ ਤੇ ਕੀ ਇਨਫੋਰਮੇਸ਼ਨ?
ਇਹ ਅ, ਤਰਨਪ੍ਰੀਤ ਕੌਰ ਉਰਫ ਗੁੜੀਆ ਹੈ, ਗਿਆਰਾਂ ਫੇਜ਼ ਦੀ ਹੈ ਤੇ ਇਹਦੇ ਕੋ ਅਸੀਂ ਅ, ਮਤਲਬ ਏਐਸਆਈ ਸਤਿੰਦਰ ਸਿੰਘ ਨੇ, ਸਤਿੰਦਰਪਾਲ ਸਿੰਘ ਨੇ ਪੀਸੀਏ ਸਟੇਡੀਅਮ ਦੇ ਬੈਕ ਸਾਈਡ ਤੋਂ ਆਪਣੇ ਸੌ ਗ੍ਰਾਮ ਚਿੱਟਾ ਅ, ਬਰਾਮਦ ਹੋਇਆ ਉਹਦੇ ਕੋਲ।
ਸਰ, ਪਹਿਲਾਂ ਵੀ ਨਸ਼ਿਆਂ ਦਾ ਕਾਰੋਬਾਰ ਹੈ ਕੋਈ?
ਹਾਂ, ਇਹਦੇ ਇਹ ਇਹਦੀ ਜਿਹੜੀ ਰੀਅਲ ਸਿਸਟਰ ਹੈ, ਇਹਨੂੰ ਪਹਿਲਾਂ ਖੁਸ਼ੀ ਨੂੰ ਵੀ ਅਸੀਂ ਪਹਿਲਾਂ ਗਿਆਰਾਂ ਫੇਜ਼ 'ਚ ਫੜਿਆ ਸੀਗਾ। ਇਹਦੀ ਜਿਹੜੀ ਉਹ ਰੀਅਲ ਸਿਸਟਰ ਹੈ ਤੇ ਹੁਣ ਇਹਦੇ ਤੇ ਇੱਕ ਅੱਧਾ ਮੁਕੱਦਮਾ ਐਂਟੀਸੀਡੈਂਟਸ ਵੈਰੀਫਾਈ ਕਰਨ ਤੇ ਇੱਕ ਜੀਰਕਪੁਰ ਵੀ ਮੁਕੱਦਮਾ ਹੋਇਆ ਹੋਇਆ ਤੇ ਹੁਣ ਅਸੀਂ ਅੱਠ ਫੇਜ਼ ਦੇ ਵਿੱਚ ਉਨੱਤੀ ਨੰਬਰ ਐਫ ਆਈ ਆਰ ਦਿੱਤੀ ਹੈ ਇੱਕੀ ਇਕਾਹਠ ਪਚਾਸੀ ਦੀ।
ਇਸ
ਸਰ, ਪਤਾ ਲੱਗਿਆ ਸੀ ਕਿੱਥੋਂ ਲੈ ਕੇ ਆਈ ਹੈ ਜਾਂ ਕਿੱਥੇ ਇਹਨੇ ਸਪਲਾਈ ਕਰਨਾ ਸੀ?
ਇਹ ਹਾਂਜੀ, ਇਹਦੀ ਬੈਂਕ ਲਿੰਕੇਜ ਨੂੰ ਅਸੀਂ ਕਰਦੇ ਹੋਏ ਇਹ ਬੇਸਿਕਲੀ ਅੰਮ੍ਰਿਤਸਰ ਤੋਂ ਲੈ ਕੇ ਆਈ। ਅਸੀਂ ਇਹ ਵੀ ਵੈਰੀਫਾਈ ਕਰ ਰਹੇ ਹਾਂ ਵੀ ਕਿਹਦੇ ਲਈ ਇਹਨੇ ਇਹ ਕੰਮ ਕਰਦੀ ਹੈ।
ਸਰ, ਪਹਿਲਾਂ ਕੋਈ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਕਿੰਨੀ ਕੁ ਵਾਰ ਇਹ ਕੰਸਾਈਨਮੈਂਟ ਲਿਆ ਚੁੱਕੀ ਹੈ?
ਇਹ ਇਹਦੀ ਅਜੇ ਡਿਟੇਲਿੰਗ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ। ਫਿਰ ਵੀ ਜਿਹੜੀ ਹੈਗੀ ਹੈ ਤੇ ਅਸੀਂ ਜਦੋਂ ਡੋਪ ਟੈਸਟ ਕਰਾਇਆ ਤੇ ਇਹ ਵੀ ਪੋਜ਼ੀਟਿਵ ਆਈ ਸੀ।
ਇਸ ਵਿੱਚ ਕੋਈ ਹੋਰ ਵੀ ਇਨਵੋਲਵ ਹੈ?
ਇਹ ਸਾਰੀ ਤੁਹਾਨੂੰ ਡਿਟੇਲਿੰਗ ਅਸੀਂ ਅ, ਆਪਣੇ ਵੱਖਰੇ ਪ੍ਰੈਸ ਨੋਟ 'ਚ ਦੇ ਹਾਂਜੀ, ਐਫ ਆਈ ਆਰ ਦਰਜ ਕਰਕੇ ਉਹਨੂੰ ਅਦਾਲਤ 'ਚ ਦੋ ਦਿਨ ਦਾ ਰਿਮਾਂਡ ਹੈ।
ਪੇਸ਼ ਕਰ ਪੇਸ਼ ਕਰਤੇ ਸੀ?